ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ punjabi story ਤੇਰਾਂ ਚੈਨਲ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਦੀ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਪਾਲੀ ਜਦੋਂ ਰਾਤ ਦਾ ਰੋਟੀ ਟੁੱਕ ਕਰ ਭਾਂਡੇ ਮਾਂਜ ਕੇ ਚੌਂਕੇ ਦੇ ਵਿੱਚ ਬੈਠ ਗਈ, ਸਾਰਿਆਂ ਨੂੰ ਦੁੱਧ ਗਰਮ ਕਰਕੇ ਫੜਾਉਣਾ ਹਜੇ ਬਾਕੀ ਸੀ। ਦੁੱਧ ਦਾ ਪਤੀਲਾ ਚੁੱਲ੍ਹੇ ਦੇ ਉੱਤੇ ਰੱਖ ਦਿੱਤਾ। ਸਰਦੀਆਂ ਦੇ ਦਿਨ ਸਨ ਤੇ ਚੁੱਲ੍ਹੇ ਵਿੱਚ ਕੋਲਿਆਂ ਦੀ ਅੱਗ ਸੀ। ਪਾਲੀ ਦਾ ਮਨ ਵੀ ਨਹੀਂ ਸੀ ਕਰਦਾ ਉੱਥੋਂ ਉੱਠਣ ਨੂੰ। ਕਈ ਵਾਰ ਤਾਂ ਅੱਧੀ-ਅੱਧੀ ਰਾਤ ਤੱਕ ਉੱਥੇ ਬੈਠਦੀ ਹੀ ਸੋਚਦੀ ਰਹਿੰਦੀ ਸੀ ਪਾਲੀ। ਪਾਲੀ ਦਾ ਧਿਆਨ ਵਾਰ-ਵਾਰ ਸਾਹਮਣੇ ਕਮਰੇ ਦੀ ਖਿੜਕੀ ਵਿੱਚ ਜਾਂਦਾ। ਕਦੇ-ਕਦੇ ਉਹਨੂੰ ਖਿੜਕੀ ਵਿੱਚ ਉਹਦੇ ਘਰ ਵਾਲੇ ਜੀਤ ਤੇ ਉਹਦੀ ਭੈਣ ਲਾਡੀ ਦੀ ਪਰਛਾਈ ਦਿਖਦੀ। ਜੀਤ ਨਾਲ ਵਿਆਹੀ ਨੂੰ ਉਹਨੂੰ ਦਸ ਸਾਲ ਹੋ ਗਏ ਸੀ, ਪਰ ਪਾਲੀ ਦੇ ਕੋਈ ਬੱਚਾ ਨਾ ਹੋਇਆ। ਪਾਲੀ ਦੀ ਸੱਸ ਨੇ ਬਹੁਤ ਦੇਰ ਦੀ ਅੱਤ ਚੁੱਕੀ ਹੋਈ ਸੀ ਕਿ ਮੈਂ ਤਾਂ ਜੀਤ ਦਾ ਹੋਰ ਵਿਆਹ ਕਰਨਾ ਹੈ, ਪਰ ਜੀਤ ਨਹੀਂ ਸੀ ਮੰਨ ਰਿਹਾ। ਜੀਤ ਦੀ ਮਾਂ ਨੇ ਪਾਲੀ ਦੇ ਮਾਂ-ਬਾਪ ਨੂੰ ਕਿਹਾ ਕਿ ਮੇਰਾ ਤਾਂ ਇਕੱਲਾ-ਇਕੱਲਾ ਪੁੱਤ ਹੈ, ਮੈਂ ਤੇ ਦਸ ਸਾਲ ਹੋ ਗਏ ਇਹਨੂੰ ਦੇਖਦੀ ਨੂੰ, ਮੈਂ ਨਹੀਂ ਹੁਣ ਹੋਰ ਦੇਖਣਾ, ਮੈਂ ਤੇ ਆਪਣਾ ਪੁੱਤ ਵਿਆਹ ਲੈਣਾ ਕਿਤੇ ਹੋਰ, ਤੁਸੀਂ ਦੱਸ ਦਿਓ ਕਿੱਦਾਂ ਕਰਨੀ ਹੈ ਹੁਣ। ਜੀਤ ਦੀ ਮਾਂ ਦਾ ਇਸ਼ਾਰਾ ਪਾਲੀ ਦੀ ਛੋਟੀ ਭੈਣ ਲਾਡੀ ਦੇ ਵੱਲ ਸੀ। ਲਾਡੀ ਪਾਲੀ ਤੋਂ ਪੰਜ ਸਾਲ ਛੋਟੀ ਸੀ ਤੇ ਅਜੇ ਪੜ੍ਹਨਾ ਚਾਹੁੰਦੀ ਸੀ। ਲਾਡੀ ਨਹੀਂ ਸੀ ਮੰਨ ਰਹੀ ਇਸ ਵਿਆਹ ਨੂੰ, ਪਰ ਮਾਂ-ਬਾਪ ਘਰੋਂ ਗਰੀਬ ਸੀ ਤੇ ਉਹਨਾਂ ਨੂੰ ਡਰ ਸੀ ਕਿ ਕਿਤੇ ਪਾਲੀ ਵੀ ਨਾ ਇੱਥੇ ਹੀ ਆ ਕੇ ਬੈਠ ਜਾਵੇ। ਦੋਨਾਂ ਤੇ ਉਸਦੇ ਮਾਂ-ਬਾਪ ਨੇ ਲਾਡੀ ਨੂੰ ਬੜਾ ਹੀ ਸਮਝਾਇਆ। ਇੱਕ ਦਿਨ ਲਾਡੀ ਦੀ ਮਾਂ ਨੇ ਲਾਡੀ ਨੂੰ ਕਿਹਾ, ਧੀਏ, ਦੋਨਾਂ ਭੈਣਾਂ ਹੀ ਹੋ, ਜੀਤ ਵੀ ਇੰਨਾ ਚੰਗਾ ਆਦਮੀ ਹੈ, ਤੈਨੂੰ ਘਰ ਵੀ ਤਾਂ ਪਤਾ ਹੈ ਕਿ ਆਪਾਂ ਮਸਾਂ ਗੁਜ਼ਾਰਾ ਕਰਦੇ ਹਾਂ। ਭਰਾ ਤੇਰਾ ਮਾੜੀ ਸੰਗਤ ਵਿੱਚ ਪੈ ਗਿਆ, ਉਹ ਜਿੰਨਾ ਕਮਾਉਂਦਾ ਉਹਦੇ ਨਾਲੋਂ ਜ਼ਿਆਦਾ ਹੀ ਖਾ ਲੈਂਦਾ, ਘਰ ਇੱਕ ਵੀ ਪੈਸਾ ਨਹੀਂ ਦਿੰਦਾ। ਲਾਡੀ ਨੇ ਕਿਹਾ, ਮਾਂ, ਮੇਰੀ ਪੜ੍ਹਾਈ ਦਾ ਕੀ ਬਣੂ?
ਲਾਡੀ ਦੀ ਮਾਂ ਨੇ ਉਸਨੂੰ ਕਿਹਾ, ਉਂਝ ਵੀ ਅਸੀਂ ਤੈਨੂੰ ਹੋਰ ਨਹੀਂ ਪੜ੍ਹਾ ਸਕਦੇ, ਸਾਡੇ ਕੋਲ ਨਹੀਂ ਹੈਗੀ ਫੀਸ ਹੋਰ ਤੇਰੇ ਭਰਨ ਲਈ। ਪਾਲੀ ਆਪਣੇ ਹੱਥੀਂ ਹੀ ਆਪਣੀ ਭੈਣ ਨੂੰ ਜੀਤ ਨਾਲ ਵਿਆਹ ਕੇ ਲੈ ਗਈ ਸੀ। ਭਾਵੇਂ ਉਹ ਦਿਲੋਂ ਨਹੀਂ ਸੀ ਚਾਹੁੰਦੀ, ਲਾਡੀ ਵੀ ਕਿਹੜਾ ਇਸ ਵਿਆਹ ਦੇ ਲਈ ਤਿਆਰ ਸੀ। ਜੀਤ ਪਹਿਲੀ ਰਾਤ ਲਾਡੀ ਕੋਲ ਨਾ ਗਿਆ, ਪਾਲੀ ਕੋਲ ਹੀ ਚੌਂਕੇ ਦੇ ਵਿੱਚ ਬੈਠਾ ਰਿਹਾ। ਪਾਲੀ ਨੇ ਕਿਹਾ ਕਿ ਤੁਸੀਂ ਜਾਓ, ਬੇਬੇ ਨੇ ਤੁਹਾਨੂੰ ਮੇਰੇ ਨਾਲ ਦੇਖ ਲਿਆ ਤੇ ਉਸਨੇ ਆ ਕੇ ਖਿਝਣਾ। ਜੀਤ ਨੇ ਕਿਹਾ, ਪਾਲੀ, ਜਦੋਂ ਤੂੰ ਵਿਆਹੀ ਆਈ ਸੀ, ਔਰਤਾਂ ਨੇ ਮੈਨੂੰ ਤੇਰਾ ਮੁੱਖ ਨਹੀਂ ਸੀ ਵੇਖਣ ਦਿੱਤਾ। ਮੈਂ ਕਈ ਵਾਰ ਕਮਰੇ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਦਰਵਾਜ਼ੇ ਤੋਂ ਹੀ ਮੋੜ ਦਿੰਦੀਆਂ ਸੀ। ਫਿਰ ਮੈਂ ਇੱਥੇ ਚੌਂਕੇ ਵਿੱਚ ਹੀ ਬੈਠਾ ਤੇ ਉਹ ਸਾਹਮਣੇ ਖਿੜਕੀ ਵਿੱਚ ਤੂੰ ਦਿਖਾਈ ਦਿੱਤੀ। ਤੇਰੇ ਸੋਹਣੇ ਮੁਖੜੇ ਅੱਗੇ ਚੰਨ ਵੀ ਫਿੱਕਾ ਪੈ ਗਿਆ ਸੀ। ਪਾਲੀ ਨੇ ਕਿਹਾ ਕਿ ਇਹ ਇਹਨਾਂ ਗੱਲਾਂ ਦਾ ਹੁਣ ਕੋਈ ਮਤਲਬ ਨਹੀਂ ਰਿਹਾ। ਜੀਤ ਕਹਿੰਦਾ, ਕਿਉਂ, ਕਿਉਂ ਨਹੀਂ ਰਿਹਾ? ਮੈਂ ਤੇ ਅੱਜ ਵੀ ਤੈਨੂੰ ਓਨਾ ਹੀ ਪਿਆਰ ਕਰਦਾਂ। ਇਹੋ ਵਿਆਹ ਤੇ ਮੈਂ ਕਰਨਾ ਹੀ ਨਹੀਂ ਸੀ ਤੇਰੀ ਭੈਣ ਦੇ ਨਾਲ, ਤੇ ਉੱਧਰੋਂ ਲਾਡੀ ਵੀ ਵਿਚਾਰੀ ਫਸੀ ਹੋਈ ਐ, ਉਹ ਵੀ ਕਿਹੜਾ ਵਿਆਹ ਕਰਵਾਉਣਾ ਚਾਹੁੰਦੀ ਸੀ। ਐਨੇ ਨੂੰ ਜੀਤ ਦੀ ਮਾਂ ਆ ਗਈ ਤੇ ਪਾਲੀ ਨੂੰ ਬੋਲਣ ਲੱਗੀ, ਇਹਦਾ ਪਿੱਛਾ ਛੱਡ ਦੇ ਹੁਣ। ਉਹ ਜੀਤ ਨੂੰ ਆਖਦੀ ਕਿ ਚੱਲ ਉੱਠ ਕਮਰੇ ਦੇ ਵਿੱਚ, ਤੇ ਪਾਲੀ ਨੂੰ ਆਖਦੀ ਕਿ ਤੂੰ ਮੇਰੇ ਕੋਲ ਮੰਜਾ ਡਾਹ ਲੈ। ਜੀਤ ਉੱਠ ਕੇ ਚਲਾ ਜਾਂਦਾ ਤੇ ਲਾਡੀ ਤੇ ਜੀਤ ਦੇ ਵਿਆਹ ਨੂੰ ਅੱਜ ਪੰਜ ਦਿਨ ਹੋ ਗਏ ਸਨ। ਪਾਲੀ ਵਿਚਾਰੀ ਸੋਚਾਂ ਦੇ ਵਿੱਚ ਡੁੱਬੀ ਨੂੰ ਪਤਾ ਹੀ ਨਾ ਲੱਗਿਆ ਕਦੋਂ ਦੁੱਧ ਉੱਬਲ-ਉੱਬਲ ਪਤੀਲੇ ਦੇ ਕੰਢੇ ਵੀ ਸੜ ਗਏ ਸਨ। ਪਾਲੀ ਦੀ ਸੱਸ ਮੰਜੇ ਤੋਂ ਉੱਠ ਕੇ ਆ ਗਈ ਤੇ ਬੋਲਣ ਲੱਗ ਪਈ ਕਿ ਸਾਰਾ ਦੁੱਧ ਉਬਾਲ ਦਿੱਤਾ, ਮੈਨੂੰ ਮੰਜੇ 'ਤੇ ਲੰਮੀ ਪਈ ਨੂੰ ਮੁਸ਼ਕ ਆਈ ਜਾਂਦੀ ਸੀ ਤੇ ਤੈਨੂੰ ਇੱਥੇ ਬੈਠੀ ਨੂੰ ਕੁਝ ਪਤਾ ਹੀ ਨਹੀਂ ਲੱਗਿਆ। ਖਿੜਕੀ ਵਿੱਚ ਕੀ ਝਾਕੀ ਜਾਂਦੀ ਐਂ? ਚੱਲ ਹੁਣ ਜਿਹੜਾ ਬਚਿਆ ਆਹ ਦੋ ਗਲਾਸਾਂ ਦੇ ਵਿੱਚ ਪਾ ਕੇ ਫੜਾ ਆ ਉਹਨਾਂ ਦੋਨਾਂ ਨੂੰ।
ਪਾਲੀ ਦੋ ਗਲਾਸ ਦੁੱਧ ਦੇ ਲੈ ਕੇ ਗਈ ਤੇ ਜੀਤ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ। ਲਾਡੀ ਆਈ ਤੇ ਪਾਲੀ ਨੇ ਕਿਹਾ ਕਿ ਬਾਹਰੋਂ ਹੀ ਦੁੱਧ ਦੇ ਗਲਾਸ ਫੜ ਲੈ। ਅੱਗਿਓਂ ਲਾਡੀ ਕਹਿਣ ਲੱਗੀ, ਭੈਣ ਅੰਦਰ ਆ ਜਾ ਤੂੰ, ਇੰਨੀ ਪਰਾਈ ਕਿਉਂ ਕਰ ਦਿੱਤਾ ਤੂੰ ਮੈਨੂੰ? ਚੰਗਾ ਚੰਗੀ ਤਰ੍ਹਾਂ ਤਾਂ ਤੂੰ ਬੋਲਦੀ ਵੀ ਨਹੀਂ ਮੇਰੇ ਨਾਲ। ਪਾਲੀ ਅੰਦਰ ਗਈ ਤੇ ਉਸਨੇ ਦੇਖਿਆ ਕਿ ਜੀਤ ਤਾਂ ਥੱਲੇ ਹੀ ਫਰਸ਼ ਦੇ ਉੱਪਰ ਆਪਣਾ ਬਿਸਤਰਾ ਲਗਾ ਕੇ ਸੁੱਤਾ ਪਿਆ ਸੀ ਤੇ ਲਾਡੀ ਖਿੜਕੀ ਦੇ ਕੋਲ ਕੁਰਸੀ ਤੇ ਬੈਠੀ ਪੜ੍ਹ ਰਹੀ ਸੀ। ਤੇ ਉਸਨੇ ਲਾਡੀ ਨੇ ਕਿਹਾ ਕਿ ਭੈਣ, ਇਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਪੜ੍ਹਾਈ ਦਾ ਸ਼ੌਂਕ ਹੈ ਨਾ, ਤੇ ਤੂੰ ਆਪਣੇ ਪੇਪਰ ਦੇ, ਤੇ ਇਹੋ ਲੈਂਪ ਮੈਨੂੰ ਇੱਥੇ ਹੀ ਲਗਾ ਕੇ ਦਿੱਤਾ ਇਹਨਾਂ ਨੇ ਵੀ ਤੂੰ ਇੱਥੇ ਹੀ ਬੈਠ ਕੇ ਪੜ੍ਹ ਲਿਆ ਕਰ। ਲਾਡੀ ਖੁਸ਼ ਸੀ ਕਿ ਉਸਦਾ ਪੜ੍ਹਨ ਵਾਲਾ ਸੁਪਨਾ ਅੱਜ ਪੂਰਾ ਹੋ ਰਿਹਾ ਹੈ। ਪਰ ਇੱਕ ਗੱਲ ਭੈਣੇ, ਤੂੰ ਮੈਨੂੰ ਪੜ੍ਹਨ ਨਹੀਂ ਦਿੰਦੀ। ਪਾਲੀ ਕਹਿੰਦੀ, ਪਰ ਮੈਂ ਕੀ ਆਖਦੀ ਹਾਂ ਤੈਨੂੰ? ਭੈਣੇ, ਜਦੋਂ ਤੈਨੂੰ ਅੱਧੀ ਅੱਧੀ ਰਾਤ ਤੱਕ ਚੌਂਕੇ ਦੇ ਵਿੱਚ ਬੈਠੀ ਰੋਂਦੀ ਨੂੰ ਮੈਂ ਤੈਨੂੰ ਖਿੜਕੀ ਦੇ ਵਿੱਚੋਂ ਦੇਖਦੀ ਹਾਂ ਤਾਂ ਮੇਰਾ ਵੀ ਮਨ ਪੜ੍ਹਾਈ ਦੇ ਵਿੱਚ ਨਹੀਂ ਲੱਗਦਾ। ਵਾਅਦਾ ਕਰ, ਹੁਣ ਤੋਂ ਤੂੰ ਨਹੀਂ ਰੋਵੇਂਗੀ। ਜੀਤ ਤੇ ਪਹਿਲਾ ਹੱਕ ਤੇਰਾ ਹੀ ਹੈ, ਉਸ ਤੋਂ ਬਾਅਦ ਵਾਲਾ ਮੇਰਾ। ਇੰਨੇ ਨੂੰ ਪਾਲੀ ਦੀ ਸੱਸ ਦੀ ਆਵਾਜ਼ ਆਉਣ ਲੱਗ ਪਈ, ਨੀ ਪਾਲੀਏ, ਕਿੱਥੇ ਮਰ ਗਈ? ਤੈਨੂੰ ਕਿੰਨੀ ਵਾਰ ਕਿਹਾ ਉਹਨਾਂ ਦੇ ਕਮਰੇ ਵਿੱਚ ਨਹੀਂ ਜਾਣਾ ਤੇ ਤੂੰ ਫੇਰ ਚਲੀ ਜਾਂਦੀ ਐਂ, ਤੈਨੂੰ ਸਮਝ ਨਹੀਂ ਲੱਗਦੀ? ਆਪਣੀ ਸੱਸ ਦੀ ਆਵਾਜ਼ ਸੁਣ ਕੇ ਪਾਲੀ ਵਾਪਸ ਆਪਣੇ ਮੰਜੇ ਤੇ ਆ ਗਈ ਤੇ ਅੱਜ ਉਸਨੂੰ ਇੱਕ ਸਕੂਨ ਜਿਹਾ ਮਿਲ ਰਿਹਾ ਸੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।